Master Saleem ਨੂੰ ਤੁਸੀਂ ਉਦੋਂ ਇੰਟਰੋਡਿਊਸ ਕਰਤਾ ਜਦੋਂ ਉਹਦੀ ਉਮਰ ਸੱਤ ਸਾਲ ਸੀ, ਚਰਖੇ ਦੀ ਘੂਕ ਮਿੱਠੀ ਮਿੱਠੀ ਆਉਂਦੀ ਨਾ, ਉਹ ਕਿਵੇਂ ਸਬੱਬ ਬਣਿਆ ਕਿ ਇਹਨਾਂ ਨੂੰ ਹੀ Master Saleem ਨੂੰ ਕਰਨਾ ਹੈਗਾ?
ਹੂੰ ਹਾਂਜੀ ਜਗਤਾਰ ਭਾਜੀ, ਇਹ ਇੱਕ ਸਮਾਂ ਸੀ ਇੱਕ, ਇਹ ਗੱਲ ਇਕਾਨਵੇਂ ਦੀ ਗੱਲ ਹੈ।
ਹੂੰ ਹੂੰ
ਉਸ ਵਕਤ ਮੇਰੀਆਂ ਇੱਕ ਮੇਰੀ ਟੇਪ ਸੀਗੀ ਦਿਲ ਦਾ ਖਿਡੌਣਾ ਨਾਲ ਲੈ ਜਾ, ਬਹੁਤ ਸੁਪਰ ਹਿੱਟ ਸੀ। ਇੱਕ ਮੇਰੇ ਮਿਊਜ਼ਿਕ 'ਚ ਟੇਪ ਆਈ ਸੀ ਕੁੱਕੂ ਰਾਣਾ ਰੋਂਦਾ। Master Saleem ਤੇ ਕੁਲਦੀਪ ਮਾਨਕ ਜੀ ਦਾ ਬੇਟਾ ਯੁੱਧਵੀਰ ਮਾਨਕ, ਇਹਨਾਂ ਦੋਨਾਂ ਨੂੰ ਲੈ ਕੇ ਆਪਾਂ ਜਿਹੜਾ ਹੈਗਾ ਨਾ ਛੇ ਛੇ ਗਾਣੇ, ਬਾਰਾਂ ਗਾਣਿਆਂ ਦੀ ਟੇਪ ਕੱਢੀਏ।
ਜੀ, ਅੱਛਾ ਜੀ।
ਸੋ ਉਹ ਅਸੀਂ ਤਿਆਰੀ ਕੀਤੀ ਸੀਗੀ, ਬਾਰਾਂ ਗਾਣੇ ਤਿਆਰ ਕੀਤੇ ਸੀਗੇ ਦੋਨਾਂ ਵਾਸਤੇ। ਲੇਕਿਨ ਉਹ ਤਿਆਰੀ ਕਰਦਿਆਂ ਕਰਦਿਆਂ ਹੀ ਮਤਲਬ ਯੁੱਧਵੀਰ ਮਾਨਕ ਨੇ ਆਸਟ੍ਰੇਲੀਆ ਦਾ ਵੀਜ਼ਾ ਅਪਲਾਈ ਕੀਤਾ ਸੀਗਾ, ਸਟੂਡੈਂਟ ਵੀਜ਼ਾ, ਤਾਂ ਇਹਦਾ ਵੀਜ਼ਾ ਆ ਗਿਆ। ਉਹ ਫਿਰ ਮਾਨਕ ਸਾਹਿਬ ਬਹੁਤ ਐਕਸਾਈਟਡ ਹੋ ਗਏ, ਉਹ ਕਹਿੰਦੇ ਨਹੀਂ ਵੀ ਗਾਣੇ ਤਾਂ ਚੱਲਦੇ ਹੀ ਰਹਿਣਗੇ, ਇਹਦਾ ਵੀਜ਼ਾ ਆ ਗਿਆ ਹੈ ਨਾ, ਕਲਾਕਾਰਾਂ ਨੂੰ ਹੁੰਦਾ ਹੀ ਹੈ ਵੀ ਪੁੱਤ ਆਪਦੇ ਨੂੰ ਭੇਜੀਏ।
ਹੂੰ
ਸੋ ਉਹ ਕਹਿੰਦੇ ਵੀ ਇਹ ਤਾਂ ਹੁਣ ਜਾਊਗਾ। ਅਸੀਂ ਕਿਹਾ ਚਲੋ ਠੀਕ ਹੈ। ਸੋ ਉਹ ਫਿਰ ਵਿੱਚੋਂ ਆਊਟ ਹੋ ਗਿਆ ਅਤੇ ਫਿਰ ਰਹਿ ਗਿਆ ਇਕੱਲਾ ਸਲੀਮ। ਫਿਰ ਅਸੀਂ ਉਹ ਅੱਠ ਗਾਣੇ ਜਿਹੜੇ ਉਹਨਾਂ 'ਚ ਚੁਣ ਕੇ ਉਹ ਫਿਰ ਅੱਠ ਗਾਣੇ ਜਿਹੜੇ ਅਸੀਂ ਰਿਕਾਰਡ ਕੀਤੇ ਚੰਡੀਗੜ੍ਹ ਦੇ ਵਿੱਚ, ਚੀਮਾ ਸਟੂਡੀਓ 'ਚ ਰਿਕਾਰਡਿੰਗ ਕੀਤੀ, ਮਿਊਜ਼ਿਕ ਮੈਂ ਕੀਤਾ ਸੀਗਾ ਅਤੇ ਸਾਰੀ ਮਿਹਨਤ ਹੀ ਮੇਰੀ ਸੀਗੀ।
ਅੱਛਾ ਜੀ।